ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਡਿਜੀਟਲ ਪ੍ਰਿੰਟ ਲੈ ਕੇ ਆਇਆ, ਆਲ ਓਵਰ ਸੂਟ ਨਾਲ ਪਿਓਰ ਦਾ ਦੁਪੱਟਾ। ਪ੍ਰਾਈਸ ਆਏਗਾ 1000। ਡਿਜ਼ਾਈਨ ਲਿਆਇਆ ਪੰਜ, ਪੰਜ ਦੇ ਪੰਜ ਡਿਜ਼ਾਈਨ ਬੜੇ ਸੋਹਣੇ ਆ। ਵੀਡੀਓ ਲਾਸਟ ਤੱਕ ਦੇਖ ਲਿਓ। ਬੜੇ ਪਿਆਰੇ ਪ੍ਰਿੰਟ ਆਇਆ। ਅਲਟੀਮੇਟ ਕੁਆਲਿਟੀ ਜਿਹੜੀ ਆਏਗੀ, ਬਿਲਕੁਲ ਸੌਫਟ ਕੁਆਲਿਟੀ। ਪ੍ਰਿੰਟਿੰਗ ਦੇਖੋ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਕਲਰ ਚੈੱਕ ਕਰੋ ਕਿੰਨਾ ਪਿਆਰਾ, ultimate colour, ultimate design, beautiful print dupatta pure ਦਾ, ਫੁੱਲ ਪਿਓਰ ਦਾ ਦੁਪੱਟਾ। ਰੇਟ ਆਏਗਾ 1000 ਰੁਪਿਆ, ਸ਼ਿਪਿੰਗ ਵਰਲਡ ਵਾਈਡ। ਫਟਾਫਟ ਕਰ ਲਿਓ ਆਰਡਰ, ਪੀਸ ਆਇਆ ਲਿਮਟਿਡ। ਇਸ 'ਚ ਇੱਕ ਆਏਗਾ ਪਰਪਲ, ਇੱਕ ਆਏਗਾ ਗ੍ਰੀਨ, ਇੱਕ ਆਏਗਾ ਫਰੋਜ਼ੀ। ਚਾਰ ਰੰਗ ਇਸ 'ਚ ਆ ਗਏ। ਸੈਕਿੰਡ ਡਿਜ਼ਾਈਨ ਬੜਾ ਸੋਹਣਾ, ਡਿਫਰੈਂਟ ਡਿਫਰੈਂਟ ਕਲਰ, ਬਿਲਕੁਲ ਮਿੱਠੇ ਮਿੱਠੇ ਰੰਗ, ਗਰਮੀਆਂ ਦੇ ਸਪੈਸ਼ਲ ਤੋਹਫੇ ਲੈ ਕੇ ਆਇਆ ਤੁਹਾਡੇ ਵਾਸਤੇ। ਪਿਓਰ ਦੁਪੱਟਾ, ਰੇਟ 1000। ਔਰ ਦੁਪੱਟੇ ਦੇਖੋ ਕਿੰਨੇ ਸੋਹਣੇ ਦੁਪੱਟੇ ਆ, ਡਿਜੀਟਲ ਪ੍ਰਿੰਟ ਦੁਪੱਟੇ। ਦੁਪੱਟਾ ਦਿਖਾਓ, ਅਲਟੀਮੇਟ ਦੁਪੱਟਾ, ਬਿਊਟੀਫੁਲ ਦੁਪੱਟਾ। ਕਲਰ ਸ਼ੇਡ ਤੇ ਮਾਰੋ ਨਿਗਾਹ ਜੀ, ਪਰਪਲ, ਫਰੋਜ਼ੀ ਔਰ ਗੋਲਡਨ। ਥਰਡ ਡਿਜ਼ਾਈਨ ਆਏਗਾ ਜੀ, ਬੜਾ ਸੋਹਣਾ ਅਲਟੀਮੇਟ ਡਿਜ਼ਾਈਨ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਿਊਟੀਫੁਲ ਪ੍ਰਿੰਟਿੰਗ, ਗਜਬ ਪ੍ਰਿੰਟ ਨੇ ਗਜਬ। ਦੁਪੱਟੇ ਦੇਖੋ ਤੁਸੀਂ, ਆਏ ਹਾਏ, ਕੀ ਬਾਤ ਹੈ! ਫੁੱਲ ਪਿਓਰ ਦੇ ਦੁਪੱਟੇ, ਰੇਟ 1000 ਰੁਪਿਆ। ਕਲਰ ਚੈੱਕ ਕਰੋ, ਫਰੋਜ਼ੀ ਆ ਗਿਆ ਜੀ, ਇੱਕ ਆਏਗਾ ਲਵੈਂਡਰ, ਇੱਕ ਆਏਗਾ ਗ੍ਰੀਨ ਪਾਕਿਸਤਾਨੀ, ਇੱਕ ਆਏਗਾ ਗਾਜਰੀ। ਨੈਕਸਟ ਡਿਜ਼ਾਈਨ ਆਏਗਾ ਜੀ ਆਹ ਵਾਲਾ, ਇਹਦੇ ਵਿੱਚ ਦੋ ਰੰਗ। ਇੱਕ ਆਏਗਾ ਆਹ ਵਾਲਾ, ਇਹਦੇ ਵਿੱਚ ਤਿੰਨ ਰੰਗ। ਪਿਓਰ ਦੇ ਦੁਪੱਟੇ ਵਧੀਆ, ਇਦਾਂ ਹੀ ਫੈਂਸੀ ਪ੍ਰਿੰਟਿੰਗ ਬਣੀ ਹੋਈ ਹੈ। ਰੇਟ 1000 ਰੁਪਿਆ। ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। Thank you so much ਜੀ।